ਦੂਜਾ ਵਿਸ਼ਵ ਯੁੱਧ। ਦੂਜੇ ਵਿਸ਼ਵ ਯੁੱਧ ਦੇ ਬੀਜ ਪਹਿਲੇ ਵਿਸ਼ਵ ਯੁੱਧ ਦੇ ਅੰਤ ਵਿੱਚ ਹੀ ਬੀਜੇ ਜਾ ਚੁੱਕੇ ਸਨ। ਪਹਿਲੇ ਵਿਸ਼ਵ ਯੁੱਧ ਦੇ ਅੰਤ ਵਿੱਚ ਫਰਾਂਸ ਅਤੇ ਬ੍ਰਿਟੇਨ ਵੱਲੋਂ ਬਰਸੇਲ ਦੀ ਸੰਧੀ ਵਿੱਚ germany ਨਾਲ ਕੀਤੀ ਗਈ ਧੱਕੇਸ਼ਾਹੀ ਤੇ ਬ੍ਰਿਟੇਨ ਦੇ ਸਿਪਾਹੀ ਹੈਨਰੀ ਟੈਂਡੀ ਵੱਲੋਂ ਬਖਸ਼ੀ ਗਈ adolf hitler ਦੀ ਜਾਨ, ਇਹ ਦੋਵੇਂ ਵੱਡੇ ਕਾਰਨ ਬਣੇ ਦੂਜੇ ਵਿਸ਼ਵ ਯੁੱਧ ਦੇ। ਦੂਜਾ ਵਿਸ਼ਵ ਯੁੱਧ ਇੱਕ ਸਤੰਬਰ ਉੱਨੀ ਸੌ ਉਨਤਾਲੀ ਤੋਂ ਦੋ ਸਤੰਬਰ ਉੱਨੀ ਸੌ ਪੰਤਾਲੀ ਤੱਕ ਚੱਲਿਆ, ਛੇ ਸਾਲ ਇੱਕ ਦਿਨ। ਦੂਜੇ ਵਿਸ਼ਵ ਯੁੱਧ ਨੂੰ ਗਲੋਬਲ ਵਾਰ ਜਾਂ ਟੋਟਲ ਵਾਰ ਵੀ ਕਿਹਾ ਜਾਂਦਾ ਹੈ, ਕਿਉਂਕਿ ਇਸ ਵਿੱਚ ਸੈਨਾ ਦੇ ਨਾਲ-ਨਾਲ ਆਮ ਲੋਕਾਂ ਨੂੰ ਵੀ ਨਿਸ਼ਾਨਾ ਬਣਾਇਆ ਗਿਆ। ਦੂਜੇ ਵਿਸ਼ਵ ਯੁੱਧ ਵਿੱਚ ਪਹਿਲੇ ਵਿਸ਼ਵ ਯੁੱਧ ਦੇ ਮੁਕਾਬਲੇ ਕਈ ਗੁਣਾ ਵੱਧ ਨੁਕਸਾਨ ਹੋਇਆ। ਇਸ ਵਿੱਚ ਤਕਰੀਬਨ ਸਾਢੇ ਅੱਠ ਕਰੋੜ ਲੋਕ ਮਾਰੇ ਗਏ। ਪਹਿਲੇ ਵਿਸ਼ਵ ਯੁੱਧ ਦੇ ਜ਼ਖਮ ਭਰਨ ਤੋਂ ਬਾਅਦ hitler germany ਵਿੱਚ ਪੂਰੀ ਤਰ੍ਹਾਂ ਸਰਗਰਮ ਹੋ ਚੁੱਕਿਆ ਸੀ। hitler ਨੂੰ germany ਦੀ ਹਾਰ ਤੇ ਵਰਸੇਲ ਦੀ ਸੰਧੀ ਬਿਲਕੁਲ ਵੀ ਮਨਜ਼ੂਰ ਨਹੀਂ ਸੀ। ਉਸ ਨੂੰ germany ਦੀ ਮੌਜੂਦਾ ਨਕਾਰਾ ਸਰਕਾਰ, ਆਪਣਾ ਦੇਸ਼ ਛੱਡ ਕੇ ਨੀਦਰਲੈਂਡ ਭੱਜ ਚੁੱਕੇ germany ਦੇ ਰਾਜੇ ਤੇ ਯਹੂਦੀਆਂ ਨਾਲ ਸਖਤ ਨਫ਼ਰਤ ਸੀ। hitler ਨੇ ਆਪਣੀ ਸੋਚ ਵਰਗੇ ਲੋਕਾਂ ਨਾਲ ਮਿਲ ਕੇ ਇੱਕ ਪਾਰਟੀ ਬਣਾਈ, ਜਿਸ ਦਾ ਨਾਮ National Socialist German Workers Party ਰੱਖਿਆ ਗਿਆ, ਜਿਸ ਨੂੰ ਨਾਜ਼ੀ ਵੀ ਆਖਦੇ ਸਨ। ਉਸਨੇ ਬਿਨਾਂ ਕਿਸੇ ਦੀ ਪਰਵਾਹ ਕੀਤੇ ਨਾਜ਼ਿਜ਼ਮ ਦਾ ਪ੍ਰਚਾਰ ਪੂਰੇ ਜ਼ੋਰਾਂ ਨਾਲ ਸ਼ੁਰੂ ਕਰ ਦਿੱਤਾ। hitler ਦੇ ਭਾਸ਼ਣ ਭੜਕਾਊ ਹੁੰਦੇ ਸਨ। germany ਦੀ ਜਨਤਾ hitler ਦਾ ਖੁੱਲ੍ਹ ਕੇ ਸਮਰਥਨ ਕਰਨ ਲੱਗੀ, ਜਦਕਿ germany ਦੀ ਸਰਕਾਰ ਨੂੰ hitler ਦੀਆਂ ਇਹ ਨੀਤੀਆਂ ਬਿਲਕੁਲ ਵੀ ਮਨਜ਼ੂਰ ਨਹੀਂ ਸਨ। ਪਰ hitler germany ਵਿੱਚ ਇੰਨਾ ਮਸ਼ਹੂਰ ਹੋ ਗਿਆ ਕਿ ਉਸਨੇ ਉੱਨੀ ਸੌ ਬੱਤੀ ਵਿੱਚ ਚੋਣਾਂ ਵਿੱਚ ਭਾਗ ਲਿਆ। ਉਸ ਨੂੰ ਬਹੁਮਤ ਤਾਂ ਨਹੀਂ ਮਿਲਿਆ, ਪਰ ਉਹ ਦੂਜੀ ਪਾਰਟੀ ਨਾਲ ਮਿਲ ਕੇ ਸਰਕਾਰ ਵਿੱਚ ਆ ਗਿਆ ਤੇ ਉੱਨੀ ਸੌ ਤੇਤੀ ਵਿੱਚ ਉਹ germany ਦਾ ਚਾਂਸਲਰ ਬਣਿਆ। ਚਾਂਸਲਰ ਬਣਦੇ ਸਾਰ ਹੀ ਉਸਨੇ ਆਪਣੀ ਪਾਵਰ ਦਾ ਇਸਤੇਮਾਲ ਕੀਤਾ ਤੇ ਉਸਨੇ ਪੂਰੀ germany ਵਿੱਚ ਮੀਡੀਆ ਅਤੇ ਅਖਬਾਰਾਂ ਉੱਪਰ ਪਾਬੰਦੀ ਲਗਾ ਦਿੱਤੀ ਤੇ ਉਸਨੇ ਬੜੀ ਤੇਜ਼ੀ ਨਾਲ ਹਥਿਆਰ, ਟੈਂਕ ਤੇ ਸਬਮਰੀਨਸ ਬਣਾਉਣ ਦਾ ਕੰਮ ਸ਼ੁਰੂ ਕਰ ਦਿੱਤਾ। ਸਭ ਤੋਂ ਪਹਿਲਾਂ hitler ਨੇ germany ਦੇ ਨਾਲ ਲੱਗਦੇ ਦੇਸ਼ਾਂ ਤੋਂ germany ਦਾ ਉਹ ਹਿੱਸਾ ਛੁਡਵਾਇਆ ਜਿਨ੍ਹਾਂ ਉੱਪਰ ਪਹਿਲੇ ਵਿਸ਼ਵ ਯੁੱਧ ਵਿੱਚ ਦੂਜੇ ਦੇਸ਼ਾਂ ਨੇ ਕਬਜ਼ਾ ਕਰ ਲਿਆ ਸੀ। ਪਰ germany ਦਾ ਸਭ ਤੋਂ ਵੱਡਾ ਹਿੱਸਾ ਪੋਲੈਂਡ ਦੇ ਕੋਲ ਸੀ। germany ਪੋਲੈਂਡ ਉੱਪਰ ਹਮਲਾ ਨਹੀਂ ਕਰ ਸਕਦਾ ਸੀ, ਕਿਉਂਕਿ ਸੰਧੀ ਅਨੁਸਾਰ ਜੇਕਰ germany ਪੋਲੈਂਡ ਉੱਪਰ ਹਮਲਾ ਕਰਦਾ ਹੈ ਤਾਂ ਬ੍ਰਿਟੇਨ ਅਤੇ ਫਰਾਂਸ ਪੋਲੈਂਡ ਦੀ ਮਦਦ ਕਰਨਗੇ। hitler ਨੇ ਸੋਵੀਅਤ ਸੰਘ ਦੇ ਨਾਲ ਮਿਲ ਕੇ ਇੱਕ ਪਲਾਨ ਬਣਾਇਆ ਕਿ ਜੇਕਰ ਉਹ ਦੋਵੇਂ ਦੇਸ਼ ਪੋਲੈਂਡ ਨੂੰ ਜਿੱਤ ਲੈਣਗੇ ਤਾਂ ਅੱਧਾ ਅੱਧਾ ਪੋਲੈਂਡ ਆਪਸ ਵਿੱਚ ਵੰਡ ਲੈਣਗੇ। ਪਰ hitler ਚਾਹੁੰਦਾ ਸੀ ਕਿ ਪੋਲੈਂਡ ਪਹਿਲਾਂ germany ਉੱਪਰ ਹਮਲਾ ਕਰੇ। ਇਸ ਲਈ ਉਸਨੇ ਇੱਕ ਸਕੀਮ ਬਣਾਈ। ਉਸਨੇ ਆਪਣੇ ਜੇਲ੍ਹ ਵਿੱਚੋਂ ਉਹਨਾਂ ਕੈਦੀਆਂ ਨੂੰ ਰਿਹਾ ਕਰਵਾਇਆ ਜਿਨ੍ਹਾਂ ਨੂੰ ਮੌਤ ਦੀ ਸਜ਼ਾ ਹੋ ਚੁੱਕੀ ਸੀ। ਉਹਨਾਂ ਕੈਦੀਆਂ ਨੂੰ ਪੋਲੈਂਡ ਮਿਲਟਰੀ ਦੀ ਯੂਨੀਫਾਰਮ ਪਵਾ ਕੇ ਉਹਨਾਂ ਦੀ ਹੱਤਿਆ ਕਰ ਦਿੱਤੀ ਤੇ ਉਹਨਾਂ ਦੀਆਂ ਲਾਸ਼ਾਂ germany ਅਤੇ ਪੋਲੈਂਡ ਦੇ ਬਾਰਡਰ ਉੱਤੇ ਸੁੱਟ ਦਿੱਤੀਆਂ।
ਤੇ germany ਵਿੱਚ ਇਹ ਖਬਰ ਫੈਲਾ ਦਿੱਤੀ ਕਿ ਪੋਲੈਂਡ ਦੀ ਸੈਨਾ ਨੇ germany ਵਿੱਚ ਘੁਸਪੈਠ ਕੀਤੀ ਹੈ ਤੇ ਪੋਲਿਸ਼ ਭਾਸ਼ਾ ਵਿੱਚ ਇਹ ਖਬਰ ਛਪਾ ਕੇ ਪੋਲੈਂਡ ਵਿੱਚ ਵੀ ਲੀਕ ਕਰਵਾ ਦਿੱਤੀ। ਇੱਕ ਸਤੰਬਰ ਉੱਨੀ ਸੌ ਉਨਤਾਲੀ ਨੂੰ ਸਵੇਰੇ ਚਾਰ ਵੱਜ ਕੇ ਪੰਤਾਲੀ ਮਿੰਟ ਤੇ germany ਨੇ ਪੋਲੈਂਡ ਉੱਪਰ ਹਮਲਾ ਕਰ ਦਿੱਤਾ। ਇਹ ਸੀ ਦੂਜੇ ਵਿਸ਼ਵ ਯੁੱਧ ਦੀ ਸ਼ੁਰੂਆਤ। ਦੂਜਾ ਵਿਸ਼ਵ ਯੁੱਧ ਦੋ ਅਹਿਮ ਤਾਕਤਾਂ ਵਿੱਚ ਹੋਇਆ। ਪਹਿਲੀ ਸੀ ਐਕਸਿਸ ਪਾਵਰਸ ਤੇ ਦੂਜੀ ਸੀ ਅਲਾਈਡ ਪਾਵਰਸ। ਐਕਸਿਸ ਪਾਵਰਸ ਦੇ ਵਿੱਚ Germany, Italy, Japan, Hungary, Romania ਅਤੇ ਬੁਲਗੇਰੀਆ ਵਰਗੇ ਦੇਸ਼ ਸ਼ਾਮਲ ਸਨ। ਅਲਾਈਡ ਪਾਵਰਸ ਦੇ ਵਿੱਚ United States, Britain, France, Soviet ਸੰਘ, Australia, Brazil, Canada, China, Denmark, Greece, Netherland, New Zealand, Norway ਅਤੇ ਪੋਲੈਂਡ ਵਰਗੇ ਦੇਸ਼ ਸ਼ਾਮਲ ਸਨ। ਇਟਲੀ ਪਹਿਲੇ ਵਿਸ਼ਵ ਯੁੱਧ ਵਿੱਚ ਅਲਾਈਡ ਪਾਵਰਸ ਵਿੱਚ ਸ਼ਾਮਲ ਸੀ ਤੇ ਦੂਜੇ ਵਿਸ਼ਵ ਯੁੱਧ ਵਿੱਚ ਐਕਸਿਸ ਪਾਵਰ ਵਿੱਚ ਸ਼ਾਮਲ ਹੋ ਗਿਆ। Hitler ਨੇ ਪੋਲੈਂਡ ਉੱਪਰ ਹਮਲਾ ਕਰਕੇ ਪੋਲੈਂਡ ਨੂੰ ਤਕਰੀਬਨ ਇੱਕ ਮਹੀਨੇ ਵਿੱਚ ਜਿੱਤ ਲਿਆ ਤੇ ਉਸ ਤੋਂ ਬਾਅਦ ਸੋਵੀਅਤ ਸੰਘ ਨਾਲ ਮਿਲ ਕੇ ਅੱਧਾ ਅੱਧਾ ਵੰਡ ਲਿਆ ਤੇ ਪੋਲੈਂਡ ਦੇ ਮਿੱਤਰ ਦੇਸ਼ ਬ੍ਰਿਟੇਨ ਤੇ ਫਰਾਂਸ germany ਦੀ ਤਾਕਤ ਅੱਗੇ ਕੁਝ ਵੀ ਨਹੀਂ ਕਰ ਸਕੇ। ਛੇ ਮਹੀਨੇ ਸ਼ਾਂਤ ਰਹਿਣ ਤੋਂ ਬਾਅਦ germany ਦੇ ਅਗਲੇ ਟਾਰਗੇਟ ਸਨ ਵਰਸੇਲ ਸੰਧੀ ਦੇ ਨਾਇਕ ਫਰਾਂਸ ਤੇ ਬ੍ਰਿਟੇਨ। ਦਰਅਸਲ Hitler ਹੁਣ ਪੂਰੇ ਯੂਰਪ ਤੇ ਆਪਣੀ ਹਕੂਮਤ ਕਾਇਮ ਕਰਨਾ ਚਾਹੁੰਦਾ ਸੀ ਤੇ ਇਸੇ ਤਰ੍ਹਾਂ ਦੀ ਸੋਚ ਲਈ ਬੈਠਾ ਸੀ ਇਟਲੀ ਦਾ ਪ੍ਰਾਈਮ ਮਿਨਿਸਟਰ ਬੈਨੀਟੋ ਮੁਸੋਲੀਨੀ। ਯੂਰਪ ਤੋਂ ਇਲਾਵਾ ਦੂਜੇ ਪਾਸੇ ਏਸ਼ੀਆ ਵਿੱਚ ਜਾਪਾਨ ਚੀਨ ਉੱਤੇ ਆਪਣੀ ਜਿੱਤ ਪ੍ਰਾਪਤ ਕਰਨ ਤੋਂ ਬਾਅਦ ਏਸ਼ੀਆ ਦੇ ਦੂਜੇ ਦੇਸ਼ਾਂ ਨੂੰ ਆਪਣੇ ਕਬਜ਼ੇ ਵਿੱਚ ਕਰਨਾ ਚਾਹੁੰਦਾ ਸੀ। ਉਧਰ ਯੂਰਪ ਵਿੱਚ germany ਨੇ ਪੰਜ ਜੂਨ ਉੱਨੀ ਸੌ ਚਾਲੀ ਨੂੰ ਫਰਾਂਸ ਉੱਪਰ ਹਮਲਾ ਕਰ ਦਿੱਤਾ। germany ਦੀ ਪੰਦਰਾਂ ਲੱਖ ਫੌਜ, ਦੋ ਹਜ਼ਾਰ ਟੈਂਕ ਤੇ ਪੰਦਰਾਂ ਸੌ ਲੜਾਕੂ ਜਹਾਜ਼ਾਂ ਦੇ ਅੱਗੇ ਫਰਾਂਸ ਪੰਦਰਾਂ ਦਿਨ ਨਹੀਂ ਟਿਕ ਪਾਇਆ ਤੇ ਉਸ ਦੀ ਹਾਰ ਹੋ ਗਈ। ਇਤਿਹਾਸ ਨੇ ਆਪਣੇ ਆਪ ਨੂੰ ਇੱਕ ਵਾਰ ਫੇਰ ਦੁਹਰਾਇਆ। ਇੱਕੀ ਸਾਲਾਂ ਬਾਅਦ ਕੈਂਪਿੰਗ ਦੇ ਜੰਗਲਾਂ ਵਿੱਚ ਟ੍ਰੇਨ ਵਿੱਚ ਇੱਕ ਵਾਰ ਫੇਰ ਸਾਈਨ ਹੋਏ, ਪਰ ਇਸ ਵਾਰ ਹਾਰਿਆ ਹੋਇਆ ਦੇਸ਼ ਸੀ ਫਰਾਂਸ। ਹੁਣ ਸਿਰਫ ਸਮੁੰਦਰ ਨਾਲ ਘਿਰਿਆ ਬ੍ਰਿਟੇਨ ਬਚਿਆ ਸੀ, ਪਰ Hitler ਆਪਣੀ ਸੈਨਾ ਨੂੰ ਤਾਕਤਵਰ ਬਣਾ ਕੇ ਹੀ ਬ੍ਰਿਟੇਨ ਉੱਪਰ ਹਮਲਾ ਕਰਨਾ ਚਾਹੁੰਦਾ ਸੀ। ਇਸ ਲਈ ਉਸਨੇ ਕੁਝ ਸਮਾਂ ਪਾ ਕੇ ਬ੍ਰਿਟੇਨ ਉੱਪਰ ਹਮਲਾ ਕਰ ਦਿੱਤਾ ਤੇ ਇਸ ਯੁੱਧ ਨੂੰ ਬੈਟਲ ਆਫ ਬ੍ਰਿਟੇਨ ਵੀ ਕਿਹਾ ਜਾਂਦਾ ਹੈ। ਪਰ ਇਸ ਯੁੱਧ ਵਿੱਚ Hitler ਜਿੱਤਿਆ ਹੋਇਆ ਬ੍ਰਿਟੇਨ ਹਾਰ ਗਿਆ। ਇਸ ਦਾ ਕਾਰਨ ਸੀ Hitler ਦਾ ਓਵਰ ਕੌਨਫੀਡੈਂਸ ਅਤੇ ਉਸ ਦਾ ਸੋਵੀਅਤ ਸੰਘ ਤੋਂ ਡਰ। ਭਾਵੇਂ ਕਿ ਸੋਵੀਅਤ ਸੰਘ germany ਦਾ ਮਿੱਤਰ ਦੇਸ਼ ਸੀ, ਪਰ Hitler ਨੂੰ ਹਮੇਸ਼ਾ ਇਹ ਡਰ ਸੀ ਕਿ ਸੋਵੀਅਤ ਸੰਘ ਕਿਸੇ ਵੀ ਟਾਈਮ germany ਉੱਪਰ ਹਮਲਾ ਕਰਕੇ germany ਨੂੰ ਖਤਮ ਕਰ ਦੇਵੇਗਾ। ਇਸ ਲਈ ਉਸਨੇ ਬ੍ਰਿਟੇਨ ਤੋਂ ਲਗਭਗ ਜਿੱਤੀ ਹੋਈ ਜੰਗ ਵਿੱਚ ਹੀ ਬੰਦ ਕਰਕੇ ਆਪਣੀ ਤੀਹ ਲੱਖ ਦੀ ਸੈਨਾ ਨੂੰ ਸੋਵੀਅਤ ਸੰਘ ਉੱਪਰ ਹਮਲਾ ਕਰਨ ਲਈ ਭੇਜ ਦਿੱਤਾ। ਪਹਿਲਾਂ ਤਾਂ germany ਦੀ ਫੌਜ ਸੋਵੀਅਤ ਸੰਘ ਉੱਪਰ ਭਾਰੀ ਰਹੀ, ਪਰ ਮੌਸਮ ਦੇ ਬਦਲਣ ਕਾਰਨ ਅਤੇ ਬਹੁਤ ਜ਼ਿਆਦਾ ਠੰਡ ਹੋਣ ਕਾਰਨ ਜਰਮਨ ਦੀ ਸੈਨਾ ਲੜ ਨਹੀਂ ਪਾ ਰਹੀ ਸੀ, ਕਿਉਂਕਿ ਉਹਨਾਂ ਕੋਲ ਬਹੁਤੀ ਠੰਡ ਵਿੱਚ ਲੜਨ ਦੀ ਟ੍ਰੇਨਿੰਗ ਨਹੀਂ ਸੀ।
Hitler ਦੇ ਕਮਾਂਡਰ ਨੇ hitler ਨੂੰ ਇਹ ਚੇਤਾਵਨੀ ਦਿੱਤੀ ਕਿ ਸਾਨੂੰ ਜੰਗ ਰੋਕ ਦੇਣੀ ਚਾਹੀਦੀ ਹੈ, ਪਰ hitler ਨੇ ਕਿਸੇ ਦੀ ਨਹੀਂ ਮੰਨੀ ਤੇ ਫੌਜ ਨੂੰ ਅੱਗੇ ਵਧਣ ਦਾ ਹੁਕਮ ਦਿੱਤਾ ਤੇ ਨਤੀਜਾ ਜਰਮਨ ਸੋਵੀਅਤ ਸੰਘ ਤੋਂ ਹਾਰ ਗਿਆ। ਤੇ ਦੂਜੇ ਪਾਸੇ ਇਟਲੀ ਨੇ ਇਜਿਪਟ, ਨਾਰਥ ਅਫਰੀਕਾ ਤੇ ਹੋਰ ਛੋਟੇ-ਛੋਟੇ ਦੇਸ਼ਾਂ ਉੱਪਰ ਹਮਲਾ ਕਰਕੇ ਉਹਨਾਂ ਉੱਪਰ ਕਬਜ਼ਾ ਕਰ ਲਿਆ ਸੀ। ਤੇ ਤੀਜੇ ਪਾਸੇ ਜਾਪਾਨ ਚੀਨ ਨੂੰ ਜਿੱਤਣ ਤੋਂ ਬਾਅਦ ਏਸ਼ੀਆ ਦੇ ਦੂਜੇ ਦੇਸ਼ਾਂ ਵੱਲ ਵਧ ਰਿਹਾ ਸੀ। ਉੱਨੀ ਸੌ ਇਕਤਾਲੀ ਵਿੱਚ ਅਮਰੀਕਾ ਨੇ ਜਾਪਾਨ ਨੂੰ ਇਹ ਚੇਤਾਵਨੀ ਦਿੱਤੀ ਕਿ ਉਹ ਚੀਨ ਨਾਲ ਆਪਣੀ ਲੜਾਈ ਬੰਦ ਕਰ ਦੇਵੇ, ਪਰ ਜਾਪਾਨ ਕਿੱਥੇ ਸੁਣਨ ਵਾਲਾ ਸੀ। ਇਸ ਲਈ ਅਮਰੀਕਾ ਨੇ ਬ੍ਰਿਟੇਨ ਅਤੇ ਨੀਦਰਲੈਂਡ ਨਾਲ ਮਿਲ ਕੇ ਇੱਕ ਗੁਪਤ ਗੱਲਬਾਤ ਕੀਤੀ ਤੇ ਇਹ ਫੈਸਲਾ ਕੀਤਾ ਕਿ ਜੇਕਰ ਜਾਪਾਨ ਸਾਡੇ ਉੱਪਰ ਹਮਲਾ ਕਰਦਾ ਹੈ ਤਾਂ ਅਸੀਂ ਤਿੰਨੇ ਦੇਸ਼ ਮਿਲ ਕੇ ਉਸ ਉੱਪਰ ਜਵਾਬੀ ਹਮਲਾ ਕਰਾਂਗੇ। ਤੇ ਅਮਰੀਕਾ ਨੇ ਜਾਪਾਨ ਨੂੰ ਫਿਲੀਪੀਨਸ ਪਰ ਹਮਲਾ ਨਾ ਕਰਨ ਦੀ ਚੇਤਾਵਨੀ ਵੀ ਦਿੱਤੀ, ਪਰ ਜਾਪਾਨ ਆਪਣੀ ਤਾਕਤ ਦੇ ਨਸ਼ੇ ਵਿੱਚ ਚੂਰ ਸੀ। ਉਸਨੇ ਸੋਚਿਆ ਕਿ ਇਸ ਤੋਂ ਪਹਿਲਾਂ ਮੇਰੇ ਉੱਪਰ ਕੋਈ ਹਮਲਾ ਕਰੇ, ਮੈਨੂੰ ਹੀ ਉਹਨਾਂ ਉੱਪਰ ਹਮਲਾ ਕਰ ਦੇਣਾ ਚਾਹੀਦਾ ਹੈ। ਸੋ ਜਾਪਾਨ ਨੇ ਸੱਤ ਦਸੰਬਰ ਉੱਨੀ ਸੌ ਇਕਤਾਲੀ ਨੂੰ ਅਮਰੀਕਾ ਦੇ ਪਰਲ ਹਾਰਬਰ ਉੱਪਰ ਹਮਲਾ ਕਰ ਦਿੱਤਾ ਤੇ ਨਾਲ ਹੀ ਉਸਨੇ ਫਿਲੀਪੀਨਸ, ਥਾਈਲੈਂਡ ਅਤੇ ਮਲਾਇਆ ਉੱਪਰ ਹਮਲਾ ਕਰ ਦਿੱਤਾ। ਪਰਲ ਹਾਰਬਰ ਉੱਪਰ ਹਮਲਾ ਹੋਣ ਤੋਂ ਬਾਅਦ ਅਮਰੀਕਾ ਦਾ ਗੁੱਸਾ ਜਾਪਾਨ ਲਈ ਬਹੁਤ ਵੱਧ ਗਿਆ ਸੀ। ਇਸ ਲਈ ਅਮਰੀਕਾ ਨੇ ਅਗਲੇ ਹੀ ਦਿਨ ਅੱਠ ਦਸੰਬਰ ਉੱਨੀ ਸੌ ਇਕਤਾਲੀ ਨੂੰ ਜਾਪਾਨ ਦੇ ਖਿਲਾਫ ਵਾਰ ਦਾ ਐਲਾਨ ਕਰ ਦਿੱਤਾ ਤੇ ਬਿਨਾਂ ਕਿਸੇ ਵਜ੍ਹਾ ਤੋਂ ਤਿੰਨ ਦਿਨ ਬਾਅਦ ਗਿਆਰਾਂ ਦਸੰਬਰ ਉੱਨੀ ਸੌ ਇਕਤਾਲੀ ਨੂੰ germany ਅਤੇ ਇਟਲੀ ਨੇ ਅਮਰੀਕਾ ਦੇ ਖਿਲਾਫ ਵਾਰ ਦਾ ਐਲਾਨ ਕਰ ਦਿੱਤਾ। germany ਅਤੇ ਇਟਲੀ ਦੇ ਵਾਰ ਡਿਕਲੇਅਰ ਕਰਨ ਤੋਂ ਬਾਅਦ ਅਮਰੀਕਾ ਨੇ ਬ੍ਰਿਟੇਨ ਨਾਲ ਮਿਲ ਕੇ ਤਿੰਨ ਸਤੰਬਰ ਉੱਨੀ ਸੌ ਤਰਤਾਲੀ ਨੂੰ ਪਹਿਲਾਂ ਇਟਲੀ ਉੱਪਰ ਹਮਲਾ ਕੀਤਾ ਤੇ ਇਟਲੀ ਦੇ ਪ੍ਰਾਈਮ ਮਿਨਿਸਟਰ ਬੈਨੀਟੋ ਮੁਸੋਲੀਨੀ ਨੂੰ ਗ੍ਰਿਫਤਾਰ ਕਰ ਲਿਆ ਤੇ ਅਠਾਈ ਅਪ੍ਰੈਲ ਉੱਨੀ ਸੌ ਪੰਤਾਲੀ ਨੂੰ ਮੁਸੋਲੀਨੀ ਦੀ ਹੱਤਿਆ ਕਰ ਦਿੱਤੀ ਗਈ। ਛੇ ਜੂਨ ਉੱਨੀ ਸੌ ਚੁਤਾਲੀ ਨੂੰ ਅਮਰੀਕਾ ਅਤੇ ਬ੍ਰਿਟੇਨ ਨੇ germany ਉੱਪਰ ਹਮਲਾ ਕਰ ਦਿੱਤਾ ਤੇ ਇਸ ਜੰਗ ਵਿੱਚ germany ਬੁਰੀ ਤਰ੍ਹਾਂ ਹਾਰ ਗਿਆ। Hitler ਭੱਜ ਕੇ ਬਰਲਿਨ ਵਿੱਚ ਆਪਣੇ ਕਿਸੇ ਗੁਪਤ ਬੰਕਰ ਵਿੱਚ ਲੁਕ ਗਿਆ। ਉਹ ਕਿਸੇ ਦੇਸ਼ ਤੋਂ ਗ੍ਰਿਫਤਾਰ ਨਹੀਂ ਸੀ ਹੋਣਾ ਚਾਹੁੰਦਾ, ਇਸ ਲਈ ਉਸਨੇ ਤੀਹ ਅਪ੍ਰੈਲ ਉੱਨੀ ਸੌ ਪੰਤਾਲੀ ਨੂੰ ਆਪਣੇ ਆਪ ਨੂੰ ਗੋਲੀ ਮਾਰ ਕੇ ਖੁਦਕੁਸ਼ੀ ਕਰ ਲਈ। Hitler ਦੀ ਮੌਤ ਤੋਂ ਬਾਅਦ ਯੂਰਪ ਵਿੱਚ ਲਗਭਗ ਵਿਸ਼ਵ ਯੁੱਧ ਖਤਮ ਹੋ ਚੁੱਕਿਆ ਸੀ। ਦੂਜੇ ਵਿਸ਼ਵ ਯੁੱਧ ਸਮੇਂ ਵੀ ਭਾਰਤ ਅੰਗਰੇਜ਼ਾਂ ਦਾ ਗੁਲਾਮ ਸੀ। ਬ੍ਰਿਟੇਨ ਨੇ india ਨੂੰ ਇਹ ਲਾਲਚ ਦਿੱਤਾ ਸੀ ਕਿ ਜੇਕਰ ਭਾਰਤੀ ਸੈਨਾ ਦੂਜੇ ਵਿਸ਼ਵ ਯੁੱਧ ਵਿੱਚ ਬ੍ਰਿਟੇਨ ਦੀ ਮਦਦ ਕਰੇਗੀ ਤਾਂ ਭਾਰਤ ਨੂੰ ਆਜ਼ਾਦ ਕਰ ਦਿੱਤਾ ਜਾਏਗਾ ਤੇ ਬ੍ਰਿਟਿਸ਼ ਇੰਡੀਅਨ ਆਰਮੀ ਬ੍ਰਿਟੇਨ ਵੱਲੋਂ ਦੂਜੇ ਵਿਸ਼ਵ ਯੁੱਧ ਵਿੱਚ ਹਿੱਸਾ ਲੈ ਰਹੀ ਸੀ। ਉਸਨੇ ਬਰਮਾ ਅਤੇ ਸਾਊਥ ਏਸ਼ੀਅਨ ਰੀਜਨ ਨੂੰ ਜਾਪਾਨ ਕੋਲੋਂ ਬਚਾਇਆ ਅਤੇ ਨਾਰਥ ਅਫਰੀਕਾ ਨੂੰ ਇਟਲੀ ਅਤੇ germany ਤੋਂ ਬਚਾਇਆ। ਉੱਨੀ ਸੌ ਚੁਤਾਲੀ ਵਿੱਚ ਜਦੋਂ ਜਾਪਾਨ ਨੇ ਨਾਗਾਲੈਂਡ ਉੱਪਰ ਹਮਲਾ ਕੀਤਾ ਤਾਂ ਬ੍ਰਿਟਿਸ਼ ਇੰਡੀਅਨ ਆਰਮੀ ਨੇ ਬੈਟਲ ਆਫ ਕੋਹਿਮਾ ਤੇ ਬੈਟਲ ਆਫ ਇੰਫਲ ਜਾਪਾਨ ਦੇ ਖਿਲਾਫ ਲੜੀਆਂ।
ਏਸ਼ੀਆ ਵਿੱਚ ਜਾਪਾਨ ਯੁੱਧ ਖਤਮ ਕਰਨ ਦਾ ਨਾਮ ਨਹੀਂ ਸੀ ਲੈ ਰਿਹਾ। ਸਾਰੇ ਮਿੱਤਰ ਦੇਸ਼ ਯੁੱਧ ਖਤਮ ਕਰਨਾ ਚਾਹੁੰਦੇ ਸਨ ਤੇ ਅਮਰੀਕਾ ਆਪਣਾ ਹੋਰ ਯੰਗ ਬਲੱਡ ਖਤਮ ਨਹੀਂ ਸੀ ਕਰਨਾ ਚਾਹੁੰਦਾ। ਇਸ ਲਈ ਅਮਰੀਕਾ ਨੇ ਜਾਪਾਨ ਦੇ ਦੋ ਸ਼ਹਿਰ ਹੀਰੋਸ਼ੀਮਾ ਉੱਪਰ ਛੇ ਅਗਸਤ ਉੱਨੀ ਸੌ ਪੰਤਾਲੀ ਨੂੰ ਅਤੇ ਨਾਗਾਸਾਕੀ ਉੱਪਰ ਨੌਂ ਅਗਸਤ ਉੱਨੀ ਸੌ ਪੰਤਾਲੀ ਨੂੰ ਪਹਿਲੀ ਵਾਰ ਐਟਮ ਬੰਬ ਨਾਲ ਹਮਲਾ ਕੀਤਾ। ਇਹ ਹਮਲਾ ਇੰਨਾ ਭਿਆਨਕ ਸੀ ਕਿ ਇਹਨਾਂ ਦੋਨਾਂ ਸ਼ਹਿਰਾਂ ਦੇ ਦੋ ਲੱਖ ਤੋਂ ਵੱਧ ਲੋਕ ਮਾਰੇ ਗਏ। ਟਾਈਮ ਜ਼ੋਨ ਦੇ ਹਿਸਾਬ ਨਾਲ ਅਮਰੀਕਾ ਵਿੱਚ ਚੌਦਾਂ ਅਗਸਤ ਉੱਨੀ ਸੌ ਪੰਤਾਲੀ ਤੇ india ਵਿੱਚ ਪੰਦਰਾਂ ਅਗਸਤ ਉੱਨੀ ਸੌ ਪੰਤਾਲੀ ਨੂੰ ਜਾਪਾਨ ਨੇ ਹਥਿਆਰ ਸੁੱਟ ਦਿੱਤੇ ਤੇ ਹਾਰ ਮੰਨ ਲਈ। ਦੋ ਸਤੰਬਰ ਉੱਨੀ ਸੌ ਪੰਤਾਲੀ ਨੂੰ ਸਰੈਂਡਰ ਡਾਕੂਮੈਂਟ, ਜਿਨ੍ਹਾਂ ਨੂੰ ਜੈਪਨੀਜ਼ ਇੰਸਟਰੂਮੈਂਟ ਆਫ ਸਰੈਂਡਰ ਵੀ ਕਿਹਾ ਜਾਂਦਾ ਹੈ, ਉਹਨਾਂ ਉੱਪਰ ਸਾਈਨ ਕਰਕੇ ਦੂਜੇ ਵਿਸ਼ਵ ਯੁੱਧ ਨੂੰ ਖਤਮ ਕਰ ਦਿੱਤਾ ਗਿਆ।